ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਬੱਗੇ ਕੋਲੇ ਪਹੁੰਚਿਆ, ਪਿੰਡ ਚੌਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਵਹਿੜਾਂ ਦਿਖਾ ਲਿਆ ਤੁਹਾਨੂੰ, ਇੱਕ ਪੰਜਾਬ ਵਾਲੀ ਜਰਸੀ ਤੇ ਇੱਕ ਐਚ ਐਫ ਨਸਲ ਦੀ। ਇੱਕ ਮਗਰ ਪੰਜਾਬ ਵਾਲੀ ਜਰਸੀ, ਮਗਰ ਵੱਛੀ ਹੈ ਜੀ ਨਾਲ, ਤੇ ਇਹਦੇ ਮਗਰ ਵੱਛਾ। ਸਤਿ ਸ਼੍ਰੀ ਅਕਾਲ ਬਾਈ ਬੱਗੇ, ਹੋਰ ਦੱਸੋ ਕੰਮ ਕਾਰ ਕਿਵੇਂ ਕਿਵੇਂ ਫਿਰ ਹਾੜੀ ਹੁੜੀ ਦਾ ਹੁਣ ਨਿਬੜਦਾ ਜਾਂਦਾ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਬਾਈ, ਠੀਕ ਠਾਕ ਆ ਸਾਰਾ। ਬਾ ਪੂਰਾ, ਹਾਂ, ਕੰਮ ਕਣਕ ਕੁਣਕ ਵੱਢ ਲਈ,
ਤੇ ਫਿਰ ਐਤਕੀ ਹਾੜੀ ਦੇ ਵਿੱਚ ਵੀ ਹਵਾ ਲਈ ਨਹੀਂ ਹੈ, ਚੱਲਦਾ ਹੀ ਰਹਿੰਦਾ।
ਬਸ ਚੱਲਦਾ ਹੀ ਰਹਿੰਦਾ ਕੰਮ, ਘੱਟ ਵੱਟ ਲਾਂਗੇ ਉਹ ਜਾ ਹੋ।
ਓਕੇ ਜੀ, ਘੱਟ ਵੱਟ ਲਾਂਗੇ। ਓਕੇ, ਜਿਵੇਂ ਓਕੇ ਚੱਲਦਾ ਹਨਾ।
ਹਾਂ
ਤੇ ਬਾਈ ਬੱਗੇ ਅੱਜ ਦੋ ਦਿਖਾ ਦੇਣੇ
ਬਾਈ, ਦੋ ਬੈੜ, ਇੱਕ ਜਰਸੀ ਪਰਸੋਂ ਸੂਈ ਆ, ਆ ਰਾਤ ਸੂਈ ਆ ਬੈੜ।
ਰਾਸੂ ਐਚ ਐਫ, ਇਹ ਉਹ ਦੂਜੇ ਸੂਏ, ਉਹ ਦੂਜੇ ਸੂਏ ਵੀਰੇ।
ਹਾਂ, ਇਹ ਪਹਿਲਣਾ, ਹਾਂ, ਇਹ ਦੰਦਾਂ ਜਾ। ਹਾਂ, ਉਹ ਦੂਜੇ ਸੂਏ।
ਤੇ ਨੰਬਰ ਬੋਲੋ ਪਹਿਲਾਂ ਤਾਂ ਜੀ, ਨਾਮ ਐਡਰੈਸ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ। ਨਾਮ ਬੱਗਾ ਸਿੰਘ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ।
ਤਹਿਸੀਲ ਨੇੜੇ ਆਪਣੇ ਤਵਾ ਮੰਡੀ ਤੇ ਰਾਮਪੁਰਾ ਮੰਡੀ, ਤੇ ਇਧਰਲੀ ਸਾਈਡੋਂ ਮੋੜ ਵੀ ਆਪਾਂ ਨੂੰ ਨੇੜੇ ਆ ਗਿਆ।
ਹਾਂ, ਰਾਮਪੁਰਾ ਬੱਲੋ ਮੌੜ ਵੀ ਨੇੜੇ, ਬੱਲੋ ਵੀ ਨੇੜੇ ਆ ਜੀ, ਰਾਮਪੁਰਾ ਤੇ ਖੋਖਰ ਵੀ ਨੇੜੇ ਆ ਜੀ।
ਓਕੇ ਓਕੇ ਓਕੇ। ਤੇ ਬਾਈ ਬੱਗੇ ਜੇ ਆਪਾਂ ਪਹਿਲੇ ਨੰਬਰ ਤੇ ਜਰਸੀ ਦੀ ਗੱਲ ਕਰ ਲਈਏ, ਕੀ ਡਿਟੇਲ ਹੈ ਇਹਦੀ?
ਬਾਈ ਹੁਣ ਹੋਏ ਤਲੇ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਮਾ ਬਾਈ, ਰੇਜਨ ਵਾਲਾ ਜਿਹੜਾ ਮਰਜ਼ੀ ਮਿਲ ਕੇ ਲੈ ਲੈ ਕੋਈ, ਦੁੱਧ ਤਾਂ ਦੂ ਇਹ ਤੇਈ ਚੌਵੀ ਕਿਲੋ।
ਜਮਾ ਰੈਡੀ ਵਾਲਾ ਬਾਈ ਕਿ ਕਹਿਣ ਵਾਲਾ? ਆਹ ਦੇਖੋ ਜੀ, ਠੀਕ ਹੈ ਬਾਈ। ਆਹ ਦੇਖੋ ਜੀ, ਥਣ ਲੈਵਲ ਨੇੜ ਤੋਂ ਕਰੋ ਚੈੱਕ।
ਠੰਡੀ ਠੁੰਡੀ ਬਾਈ ਬਾਹਲੀ ਆ, ਲੈ ਇੱਕ ਨੰਬਰ ਬੈੜ ਆ ਯਾਰ,
ਆਓ ਚਲੋ ਤੋਰੋ ਜੀ। ਤੇ ਬਾਕੀ ਤਾਂ ਬਾਈ ਬੱਗੇ ਵੱਡੇ ਸਾਈਜ਼ ਦੀ ਆ ਗਈ ਹਨਾ, ਤੇ ਰੰਗ ਪੂਰਾ ਜਰਸੀ ਵਾਲਾ, ਮਗਰ ਪ੍ਰਿੰਟ ਵਾਲੀ ਵੱਛੀ ਵੀ ਚੰਗੀ ਜਰਸੀ।
ਪੂਰਾ ਇੱਕ ਨੰਬਰ, ਜਾਨ ਬਹੁਤ ਆਪਣੀ ਬੱਚੀ ਟੌਪ ਦੀ ਆ ਪੂਰੀ ਆ, ਨਾੜੂਆ ਨਾਲ ਹੀ ਆ, ਦਿਖਾ ਦੇ।
ਓਕੇ, ਨਹੀਂ ਦਿਸੀ ਜਾਂਦੀ ਵੀਰੇ ਵੱਛੀ ਹੋਈ ਦੇ ਥੋਲੋ ਜੀ।
ਹਾਂ, ਕੱਚੀ ਆ ਬੱਚੀ
ਹੂੰ, ਲੇਵੇ ਲੂਵੇ ਦੀ ਫਿਟਿੰਗ ਚੰਗੀ ਜੀ। ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ।
ਬਾਈ, ਦੁੱਧ ਤਾਂ ਤੇਈ ਚੌਵੀ ਕਿਲੋ ਦੇ ਦੂ ਬੈੜ।
ਓਕੇ,
ਹਾਂ, ਦੇ ਫੇਸ ਦੇਖ ਬੱਚੀ ਦਾ।
ਆਹ ਦੇਖੋ ਜੀ, ਫੇਸ ਦੇਖੋ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਹਾਂ
ਹੂੰ, ਸਾਈਜ਼ ਸੂਈ ਲੰਮਾਈ ਲੰਬੂਈ ਨਹੀਂ ਹੈਗੀ ਆਪਣੇ।
ਮਹਾ ਯਾਰ ਬਾਈ ਇੱਕ ਨੰਬਰ ਬੱਚੀ ਆ ਯਾਰ, ਕਿਸੇ ਪਾਸੇ ਕੋਈ ਬੰਦੇ ਨੇ ਘਰੇ ਰੱਖਣ ਵਾਲੀ ਉਹ ਨਹੀਂ ਗੱਲ ਵੀ।
ਹੂੰ, ਤੋਰਾ ਤਾਰਾ ਇੱਕ ਨੰਬਰ ਜੀ। ਬਾਕੀ ਦਾ ਕੰਪੈਕਟ ਆਰਡਰ ਦੀ ਆ, ਟੁੱਟ ਮਾਨੀ ਕੋਈ ਲੌਂਕ ਮਾਨੀ, ਤੇ ਕੱਲਾ ਕੱਲਾ ਥਾਣ।
ਹਾਂ ਨਾ ਨਾ, ਥਣ ਦੇ ਬਾਈ ਕਿੰਨਾ ਟੌਪ ਆ, ਠੰਡੀ ਦੇਖੀ ਯਾਰ ਬੱਚੀ, ਇੱਥੇ ਮੰਨ ਲਾ ਦੇ ਦੇ।
ਹੂੰ, ਕਿਉਂਕਿ ਬਾਈ ਕੋਲੇ ਨਾ ਮੰਗ ਜਰਸੀ ਦੀ ਬਾਹਲੀ ਜ਼ਿਆਦੇ ਆ।
ਹਾਂ, ਆਪਾਂ ਲਿਆਉਣੀ ਬਾਈ ਉਹ ਦੇ ਟੌਪ, ਧਾਰਾ ਹੀ ਮਾਰ ਕੇ ਦਿਖਾ ਅਗਲੇ ਤੋਂ, ਸੀਲ ਦੇ ਕਿੰਨੀ ਹੈ ਤੇ ਜਗਾੜ ਦੇਖ ਬੱਚੀ ਦਾ ਲੱਗਿਆ,
ਠੀਕ ਆ, ਕੋਈ ਗੱਲ ਨਹੀਂ, ਲਿਆਓ ਜੀ। ਓਕੇ ਓਕੇ ਓਕੇ, ਬਹੁਤ ਵਧੀਆ ਵੱਛੀ ਹੈ ਜੀ, ਦੂਜਾ ਸੂਆ ਰਹੀ ਨਾ, ਦੂਜਾ ਨਹੀਂ।
ਮੂੰਹ ਦਿਖਾ ਯਾਰ ਤੂੰ ਕਿੰਨਾ ਸੋਹਣਾ ਦੇ, ਇੱਕ ਨੰਬਰ ਆ ਬੈਠ ਯਾਰ ਜਮਾ ਬਾਈ, ਦੁੱਧ ਦੀ ਬਾਲੀ ਯਾਰ ਖਰੀ ਆ ਦੁੱਧ ਨੂੰ ਬੱਚੀ।
ਫੇਸ ਕਰੋ ਚੈੱਕ, ਇੱਕ ਨੰਬਰ ਲਾਟ ਵਾਂਗੂ ਜਗਦੀ ਆ ਵੱਛੀ। ਤੇ ਬਾਕੀ ਦਾ ਸੀਲ ਸਾਊ ਬੜੀ ਆ ਹਨਾ ਬਾਈ ਬੱਗੇ, ਖਰੀ ਰਹੂ। ਤੇ ਬਾਕੀ ਦਾ ਗਾਂਹ ਤੋਂ ਹਵਾਨਾ ਦੇਖੋ ਤੇ ਪਛਾਂ ਤੋਂ ਹਵਾਨਾ ਦੇਖੋ, ਆਪਾਂ ਪੱਟ ਤੇ ਕੈਮਰਾ ਲਾ ਰਹੇ ਆ।
ਥਣ ਦਿਖਾ ਬਾਈ ਯਾਰ ਨੇੜੇ ਬੂਟੇ ਕਿੰਨੇ ਚੰਗਾ ਲੈ, ਇੱਥੇ ਬਹਿ ਜਾ ਸਕਦੀ ਯਾਰ, ਐ ਥੋੜੀ ਆ ਯਾਰ ਲੈ, ਜੇ ਧਾਰਾਂ ਮਾਰਨੇ ਤਾਂ ਵੀ ਕੋਈ ਡਿੱਕਾ ਨਹੀਂ ਮਾਰਦਾ, ਪਰ ਆਪਾਂ
ਹੂੰ, ਆਹ ਦੇਖੋ ਜੀ, ਥਣ ਦੇਖੋ ਤੁਸੀਂ ਕਿੱਦਾਂ ਚੰਗਾ ਲੱਗਿਆ ਵਾ। ਓਕੇ ਜੀ, ਲੈ ਚੱਲੋ, ਕੋਈ ਨਹੀਂ ਮਾਰ ਦਿਆਂਗੇ। ਪੂਰੀ ਚੰਗੀ ਵੱਛੀ ਅੱਜ ਦੀ ਘੜੀ, ਕੱਲ ਕਿਸੇ ਨੇ ਦੇਖਿਆ ਨਹੀਂ ਹਨਾ ਬਾਈ।
ਦੁੱਧ ਬਾਈ ਤੇਈ ਚੌਵੀ ਕਿਲੋ, ਤੇਈ ਤੇਈ ਚੌਵੀ ਕਿਲੋ ਆਰਾਮ ਨਾਲ ਦੂ ਖੁੱਲਾ।
ਹੂੰ, ਬਾਕੀ ਦਾ ਦੇਖਣ ਵਾਲੇ ਭੈਣ ਭਰਾਵਾਂ ਨੂੰ ਕਹਿ ਰਹੇ ਆ, ਦੇਖ ਤਸੱਲੀ ਕਰਨਾ ਵੀ ਤੁਹਾਡਾ ਫਰਜ਼ ਬਣਦਾ।
ਹੂੰ ਜਿਹੜੇ ਬੰਦੇ ਨੇ ਘਰੇ ਰੱਖਣੇ ਯਾਰ ਬੈੜ ਬਾਈ, ਮੁੱਲ ਕੋਈ ਨਹੀਂ ਬੱਚੀ ਦਾ।
ਬਾਕੀ ਤੁਸੀਂ ਹੂੰ ਠੀਕ ਆ ਜੀ, ਲਿਆਓ ਫਿਰ ਮਾਰ ਦਿਓ ਧਾਰਾਂ ਧੁਰਾ ਬਾਈ ਬੱਗੇ, ਅੱਧਾ ਅੱਧਾ ਫੁੱਟ ਲੇਵਾ ਬਾਹਰ ਨੂੰ ਕੱਢੀ ਫਿਰਦੇ ਆ।
ਹਾਂ ਦੇਖ ਸੀਲ ਦਿਖਾ, ਭਲੇ ਪੈਰ ਧਰ ਕੇ ਚੜ ਜਾ ਉੱਤੇ, ਉਹ ਗੱਲ ਨਹੀਂ।
ਹਾਂ, ਨਹੀਂ ਸਹੀ ਗੱਲ, ਠੀਕ ਹੈ ਵੀਰੇ।
ਹਾਂ ਧਾਰਾ ਮਾਰ ਕੇ ਹੁਣ
ਧਾਰਾ ਮਾਰ ਕੇ ਦਿਖਾਵਾਂਗੇ ਜੀ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ।
ਚਵਾਈ ਮੰਨੇ ਯਾਰ ਸੌ ਗਾਰੰਟੀ ਸੌ ਪਰਸੈਂਟ ਹੈਗਾ।
ਨਹੀਂ, ਉਹ ਤਾਂ ਪਤਾ ਹੀ ਆ ਵੀਰੇ, ਉਹ ਨਹੀਂ ਕੁਛ ਸ਼ੱਕ ਹੈਗੀ।
ਹਾਂ, ਜੇ ਕਿਸੇ ਬੰਦੇ ਨੇ ਉਹ ਵੀ ਮੰਗਾਉਣੀ ਹੈ ਤਾਂ ਵੀ ਆਪਣੀ ਗਾਰੰਟੀ।
ਠੀਕ ਹੈ ਜੀ, ਹਾੜੀ ਹੁੜੀ ਦੀ ਰੁੱਤ ਆ ਨਾ, ਫਿਰ ਆਇਆ ਨਹੀਂ ਜਾਂਦਾ ਹੁਣ ਤੇ।
ਹਾਂ, ਉਹ ਨਹੀਂ ਗੱਲ ਹੋਊ ਬਾਈ ਯਾਰ ਵੀ
ਆਹ ਦੇਖੋ ਜੀ।
ਨਾਲੇ ਬੱਚੀ ਵੀ ਛੱਡਣ ਦੀ ਲੋੜ।
ਹੂੰ ਠੀਕ ਹੈ ਜੀ।
ਹੂੰ
ਬੱਚੀ ਦਾ ਵੀਰੇ ਜਾਤ ਆ ਨਾ ਵੀਰੇ, ਜਾਤ ਨੂੰ ਕੋਈ ਐਡੀ ਲੋੜ ਨਹੀਂ ਹੁੰਦੀ, ਇਹਦਾ ਦੁੱਧ ਦੱਧ ਪਿਆਉਂਦੇ ਆ ਲੋਕ ਨਿਪਲਣਾ ਹਨਾ, ਕਿਉਂਕਿ ਢੁੱਡ ਢੱਡ ਮਾਰ ਕੇ ਕੰਮ ਖਰਾਬ ਕਰ ਦਿੰਦੇ ਨੇ।
ਹਾਂ ਹੂੰ ਦੇਖ ਬਾਈ ਚਵਾਈ ਦਾ
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ। ਹੂੰ ਬਾਈ ਬੱਗੇ ਠੀਕ ਆ ਥੱਲੋਂ ਦਾ।
ਮਹਾ ਯਾਰ ਬਾਹਲਾ ਚੰਗਾ ਚੋਣਾ ਬੱਚੀ ਦਾ।
ਹੂੰ ਆਹ ਦੇਖ, ਦਸੱਲੀ ਵਾਲਾ ਕੰਮ ਆ ਜੀ ਜਮਾ।
ਲੈ
ਆਹ ਦੇਖ, ਕਰੋ ਚੈੱਕ, ਧਾਰਾ ਨਾ ਵਰਦੀ ਆ ਨਾ ਥੱਲੇ ਤੋਂ, ਮਗਲਾ ਚ ਮਾਰ ਦੇ ਬਈ ਬੱਗੇ ਬਹੁਤ
ਲੈ ਮਹਾ ਯਾਰ ਸਾਰੇ ਕਾਹੀ ਦੀ ਗਾਰੰਟੀ ਹੋਊ।
ਥੋੜੀ ਅਕਲ ਕਾਨ ਜੀ ਹੋਈ ਵੀ ਆ ਕੱਲ ਦੀ ਸੂਈ ਵੀ ਕਰਕੇ ਨਾ।
ਮਹਾ ਤਾਜੀ ਹੋਈ ਹੈ ਨਾ।
ਆਹ ਦੇਖ, ਕਰੋ ਧਾਰਾਂ ਧੁਰਾਂ ਚੈੱਕ।
ਹੂੰ ਲੈ ਫੜ ਲਾ ਬਾਈ ਪੂਛ ਮੈਂ ਤਾਂ ਵੀ
ਹੂੰ ਓਕੇ ਬਾਈ ਬੱਗੇ।
ਬਾਹਲਾ ਚੰਗਾ ਚੋਣਾ ਯਾਰ ਬੈਠਦਾ ਤਾਂ।
ਹੂੰ ਆਹ ਦੇਖੋ ਜੀ, ਕੋਈ ਪਰਵਾਹ ਹੀ ਨਹੀਂ ਹਨਾ।
ਲੈ
ਆਹ ਦੇਖੋ, ਓਕੇ ਬਾਈ ਬਾਈ ਠੀਕ ਆ ਵੀਰੇ, ਠੀਕ ਹੈ ਠੀਕ।
ਜਿਹੜੇ ਮਰਜੀ ਬੰਦਾ ਕੋਈ ਮੰਗਾ ਲੇ ਯਾਰ, ਫੁੱਲ ਗਾਰੰਟੀ ਹੈ ਬੱਚੀ ਦੀ। ਚਵਾਈ ਦਾ ਯਾਰ ਜੀ ਲਵਾਉਂਦੀ ਲੈ
ਆਹ ਦੇਖੋ ਜੀ, ਓਕੇ। ਬਾਕੀ ਦਾ ਚਾਰ ਚਾਰ ਧਾਰਾਂ ਮਾਰਾਂਗਾ ਆਪਾਂ, ਲੀਟਰ ਦੁੱਧ ਦਾ ਕੱਢ ਕੇ ਬਾਹਰ ਪਾਣਾ।
ਹੈ। ਹਾਂ ਬਾਈ ਯਾਰ ਤੂੰ ਦੁੱਧ ਤਾਂ ਤੇਈ ਚੌਵੀ ਕਿਲੋ ਦੇਣੀ, ਆਪਣੀ ਫੁੱਲ ਗਾਰੰਟੀ ਹੈ।
ਕਿੰਨੇ ਪੈਸੇ ਬਾਈ ਇਹਦੇ?
ਪੈਸੇ ਫੋਨ ਤੇ ਕਰਾਂ, ਜਾਇਜ਼ ਹੀ ਕਰਾਂ, ਵੇਚਣ ਵਾਲੀ ਗੱਲ ਹੀ ਹੈ।
ਜਾਇਜ਼ ਹੀ ਕਰਾਂਗੇ ਜਮਾ।
ਮਹਾ ਜਮਾ ਮਾ ਵੇਚਣੀ ਹੈ।
ਓਕੇ, ਥਣ ਲੇਵੇ ਦੀ ਪੂਰੀ ਪ੍ਰੇਅਰ ਆ ਹਨਾ।
ਹਾਂ ਬਾਈ ਇੱਕ ਨੰਬਰ ਆ ਯਾਰ, ਭਾਵੇਂ ਦੋ ਟਾਈਮ ਚੋ ਕੇ ਲੈ ਕੇ ਜਾਵੇ ਯਾਰ ਆਪਾਂ ਦਾ ਅਗਲਾ।
ਹੂੰ ਆਹ ਦੇਖੋ, ਪਹਿਲੇ ਨੰਬਰ ਤੇ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾ ਦੀ, ਸੂਈ ਸਬਾਈ ਮੁੱਲ ਫੋਨ ਤੇ। ਤੇ ਦੁੱਧ ਕਿੰਨਾ ਦੇ ਦੂਗੀ ਬਾਈ ਇਹ?
ਹੂੰ ਬਾਈ ਦੁੱਧ ਤਾਂ ਦੇ ਦੂ ਤੇਈ ਚੌਵੀ ਕਿਲੋ।
ਤੇਈ ਤੋਂ ਚੌਵੀ ਕਿਲੋ। ਤੇ ਦੋ ਨੰਬਰ ਦੀ ਐਚ ਐਫ ਦਿਖਾ।
ਹਾਂ ਭਾਂਡਾ ਦੱਸਦਾ ਯਾਰ, ਭਾਂਡੇ ਦੇ ਜੇ ਇਹ ਨਹੀਂ ਦਊ ਫਿਰ ਬਸ ਆ।
ਹੂੰ ਠੀਕ ਹੈ ਵੀਰੇ, ਐਚ ਐਫ ਦਿਖਾ।
ਇਹ ਰਾਸ ਹੋਈ ਹੈ ਬਾਈ, ਪਹਿਲਣ ਮੱਛੀ ਹੈ।
ਓਕੇ ਜੀ, ਦੰਦਾਂ 'ਚ ਇਹ ਹੈਗੀ ਤੇ ਰਾਤ ਸੂਏ ਜੇਰ ਕੰਪਲੀਟ ਆ ਵੀਰੇ ਦੋਨਾਂ 'ਚ, ਉਹਦੀ ਵੀ ਕੰਪਲੀਟ ਆ ਜੇਰ।
ਹਾਂ ਇਹ ਦੰਦਾਂ ਜੀ ਹੈ। ਹਾਂ ਸਾਰੇ ਕਹੇ ਆਪਣੀ ਗਾਰੰਟੀ ਹੈ ਬਾਈ, ਵੀਡੀਓ ਦੀ ਵੀ ਦੋਵਾਂ ਦੀ ਗਾਰੰਟੀ ਹੈ ਯਾਰ ਜੇਰਾਂ ਦੀ ਤਾਂ।
ਓਕੇ ਜੀ, ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਐਚ ਐਫ ਨਸਲ ਦੀ ਬੱਚੀ ਆ ਗਈ।
ਬੈੜ ਇਹ ਵੀ ਬਹੁਤ ਚੰਗੀ ਆ ਯਾਰ, ਐਰ ਸ਼ਹਿਰ ਤੇ।
ਹਾਂ ਹੈਗੀ ਥੋੜੇ ਯਾਰ ਸ਼ਾਇਦ।
ਹਾਂ ਐਰ ਸ਼ਹਿਰ ਦਾ ਜਰਸੀ ਹਾਊਸ ਦਾ ਕ੍ਰਾਸ ਆ।
ਹੂੰ ਲਿਆਓ ਜੀ।
ਹੂੰ
ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਮਗਰ ਬੱਚਾ ਆ ਗਿਆ ਜੀ, ਨਾੜੂਆ ਕਿੱਲਾ ਨਾਲ ਹੈਗਾ। ਠੀਕ ਹੈ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਪ੍ਰਿੰਟ ਵਾਲੀ ਵੱਛੀ ਵੱਡੇ ਸਾਈਜ਼ ਦੀ ਆ ਤੇ ਸੂਆ ਪਹਿਲਾ ਜੀ, ਰੰਗ ਪ੍ਰਿੰਟ ਥੱਲੇ ਤੋਂ ਦੇਖੋ ਤੁਸੀਂ, ਆਹ ਦੇਖੋ ਜੀ।
ਰੰਗ ਰੰਗ ਦੇਖ ਕਿੰਨਾ ਚੰਗਾ, ਦੇਖ ਕਿੰਨਾ
ਹੂੰ
ਦਿਖਾ ਦੂੰ ਮੂੰਹ ਮਾ
ਬਾਕੀ ਵੀਰੇ ਕਈ ਸੂਏ ਚੱਲਣ ਵਾਲੀ ਵੱਛੀ ਹੈ ਹਨਾ।
ਦੇਖ ਮੂੰਹ ਦਿਖਾ ਬੈੜ ਦਾ, ਭਾਵੇਂ ਦਸ ਵਜੇ ਦੁੱਧ ਪੀ ਲਈ, ਉਹੋ ਜੀ ਗੱਲ ਨਹੀਂ।
ਹੂੰ ਲਿਆਓ ਜੀ। ਓਕੇ ਓਕੇ ਓਕੇ। ਤੇ ਕਿੰਨਾ ਦੁੱਧ ਦੇ ਦੂਗੀ ਬਾਈ ਪਹਿਲਾਂ ਐਤਕੀ?
ਬੈੜ ਇਹ ਦੇ ਦੂ ਬਾਈ ਅਠਾਰਾਂ ਸਤਾਰਾਂ ਕਿਲੋ।
ਓਕੇ, ਅਠਾਰਾਂ ਤੋਂ ਸਤਾਰਾਂ ਕਿਲੋ ਦੁੱਧ।
ਹੂੰ
ਆਹ ਦੇਖੋ ਜੀ, ਬੱਚੇ ਨੂੰ ਜਾਂਦੀ ਹੈ ਹਨਾ।
ਬੱਚੇ ਦਾ ਫਿਰ ਕਰਦੀ ਹੈ ਥਣ, ਦੇਖ ਤੂੰ ਦਿਖਾ ਚਾਰੇ
ਓਕੇ ਓਕੇ। ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਮਿਲਕ ਵੈਨ ਦੀ ਵੀ ਆਪਾਂ ਗੱਲ ਕਰ ਲਈਏ ਚੰਗੀ ਉੱਭਰਦੀ ਆ।
ਟੌਪ ਟੌਪ ਸਿਰਾ ਹੀ ਹੈ। ਹੂੰ
ਆਹ ਦੇਖੋ ਜੀ, ਸਾਈਜ਼ ਫੁੱਲ, ਕੁਆਲਿਟੀ ਫੁੱਲ।
ਧਾਰਾਂ ਇਹਦੇ ਮਾਰ ਕੇ ਹੁਣ ਆਪਾਂ ਤੈਨੂੰ
ਮਾਰੋ ਜੀ ਮਾਰੋ ਤਾਂ। ਆਹ ਦੇਖੋ ਜੀ, ਕਰਿਓ ਚੈੱਕ। ਹੂੰ ਬਾਈ ਬੱਗੇ ਘਰੇ ਖੜੀ ਵੀ ਸੋਹਣੀ ਲੱਗੂਗੀ ਹਨਾ ਇਹ।
ਬਾਈ ਯਾਰ ਬੈੜ ਹੀ ਘਰੇ ਰੱਖਣ ਵਾਲੀ ਐ, ਅਗਲਾ ਕਹਦੇ
ਹੂੰ ਆਹ ਦੇਖੋ ਵੀਰੋ, ਆਹ ਦੇਖੋ ਜੀ,
ਚੋਣ ਚਾਣ ਦਾ ਬਾਈ ਯਾਰ, ਚੋਣ ਚੋਣ ਯਾਰ ਆਪਣੀ ਗਾਰੰਟੀ ਹੈ ਬੱਚੀ ਦੀ ਯਾਰ, ਕੋਈ ਮਰਜ਼ੀ ਆਨਲਾਈਨ ਮੰਗਾ ਲੈ ਤਾਂ ਵੀ ਕੋਈ ਦਿੱਕਤ ਨਹੀਂ।
ਧਾਰ ਦਾ ਨਹੀਂ ਆਪਣਾ ਮਾੜਾ ਹੁੰਦਾ ਹਨਾ ਬਾਈ ਪਸ਼ੂ। ਲੈ ਨਲਕੇ ਵਾਂਗੂ ਵਰਦੀ ਆ ਥੱਲੇ ਤੋਂ ਜੀ। ਦੂਜਿਆਂ ਚ ਮਾਰੋ, ਬਾਹਲਾ ਕਾਹਨੂੰ ਡੋਲਣਾ ਬਾਈ।
ਹੂੰ ਥਣਾ ਦੀ ਯਾਰ, ਥਣਾ ਦੀ ਗਾਰੰਟੀ ਆਪਣੀ ਯਾਰ।
ਆਹ ਦੇਖੋ, ਆਹ ਦੇਖੋ ਜੀ, ਨੇੜੇ ਤੋਂ ਕਰੋ ਚੈੱਕ।
ਲੈ
ਚਾਰੇ ਥਣਾਂ ਨੇ ਤੁਹਾਨੂੰ ਧਾਰਾਂ ਚੈੱਕ ਕਰਾ ਦਿੱਤੀਆਂ, ਥਣ ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ।
ਮਹਾ ਠੰਡੀ ਹੀਲ ਦੀ ਫੁੱਲ ਗਾਰੰਟੀ ਹੈ ਯਾਰ।
ਓਕੇ ਬਾਈ, ਬਸ ਉੱਠ ਖੜ ਬੱਗ।
ਲੈ
ਓਕੇ ਜੀ, ਗਾਰੰਟੀ ਵਾਲੀ ਗੱਲ ਆ ਜਮਾ ਹਨਾ।
ਹੂੰ ਮਹਾ ਯਾਰ ਬਾਈ ਫੁੱਲ ਗਾਰੰਟੀ ਹੈ ਬੱਚੀ, ਜਿਹੜਾ ਮਰਜ਼ੀ ਲੈ।
ਕਰਿਓ ਇੱਧਰ ਨੂੰ ਮੜੀ ਲੇਵਾ ਦਿਖਾ ਦਈਏ ਥੱਲੇ। ਆਹ ਦੇਖੋ ਜੀ, ਕੰਪੈਕਟ ਹਵਾਨਾ, ਚੰਗਾ ਹਵਾਨਾ, ਅਠਾਰਾਂ ਤੋਂ ਸਤਾਰਾਂ ਕਿਲੋ ਦੁੱਧ।
ਇੰਨੀ ਗੁੰਨੀ ਆ ਯਾਰ ਬਾਈ, ਇੱਧਰ ਫੇਰ ਬਹਿ ਜਾ ਸਕਦੀ ਲੈ, ਉਹ ਨਹੀਂ ਗੱਲ ਹੋਊਗੀ ਯਾਰ, ਲੱਤੇ ਮਾਰੀ ਜਾਊ ਐ।
ਹੂੰ ਆਹ ਦੇਖੋ, ਠੀਕ ਆ ਵੀਰੇ, ਨਹੀਂ ਉਹਦਾ ਆਪਾਂ ਨੂੰ ਪਤਾ ਹੈਗਾ।
ਲੈ ਹਾਂ, ਉਹੋ ਜਿਹੇ ਜਾਨਵਰ ਆਪਾਂ ਲੈਂਦੀ ਨਹੀਂ ਯਾਰ।
ਠੀਕ ਆ ਬਾਈ, ਅਠਾਰਾਂ ਤੋਂ ਸਤਾਰਾਂ ਕਿਲੋ ਮਿਲਕ ਦੀ ਕੰਪੈਸਿਟੀ ਦੱਸੀ ਆ ਬਾਈ ਨੇ, ਚੰਗੀ ਹੈ ਜੀ, ਜਰੂਰ ਕਰਿਓ ਸੰਪਰਕ।
ਲੈ
ਤੇ ਮੁੱਲ ਬਾਈ ਬੱਗੇ ਦਾ ਫੋਨ ਤੇ ਕਰਾਂਗੇ।
ਮੁੱਲ ਇਹਦੇ ਫੋਨ ਤੇ ਕਰੇ, ਵੇਚਣ ਵਾਲੀ ਗੱਲ ਹੀ ਕਰਨੀ।
ਠੀਕ ਹੈ ਜੀ। ਤੇ ਦੋਨੇ ਵੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ, ਪੰਜਾਬ ਵਾਲੀ ਜਰਸੀ ਇਧਰ ਐਚ ਐਫ, ਮੁੱਲ ਦੋਨਾਂ ਦਾ ਫੋਨ ਤੇ।
ਲੈ ਬੜਾ ਚੰਗਾ ਲੇਵਾ ਲੂਗਾ।
ਤੇ ਚੰਗੇ ਰਿਕਾਰਡ ਵਾਲੀਆਂ, ਇੱਕ ਬੱਚੀ ਤੇ ਇੱਕ ਬੱਚਾ, ਜਰਸੀ ਮਗਰ ਬੱਚੀ ਆ ਗਈ ਹਨਾ।
ਹਾਂ,
ਤੇ ਪਿੰਡ ਚੌਕੇ ਤਹਿਸੀਲ ਵਾਲਿਆਂ ਵਾਲੀ, ਤੇ ਦੋ ਵੈੜਾਂ ਹੀ ਦੋ ਤੁਹਾਨੂੰ ਦਿਖਾਤੀਆਂ।
ਜਿਹੜਾ ਬਠਿੰਡਾ ਹਾਂ ਸੀਲ ਵਾਲੇ।
ਨੰਬਰ ਬਾਈ ਦਾ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਚੌਕੇ। ਧੰਨਵਾਦ ਜੀ।